ਸਭ ਤੋਂ ਪਹਿਲਾਂ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ। ਅੱਜ ਇੱਕ ਮੈਂ ਤੁਹਾਨੂੰ ਛੋਟੀ ਜਿਹੀ ਜਾਣਕਾਰੀ ਦੇ ਰਿਹਾ। ਜਾਣਕਾਰੀ ਕੀ ਹੈ, ਇਹ ਕੰਮ ਕਦੇ ਭੁੱਲ ਕੇ ਵੀ ਨਾ ਕਰਿਓ ਜਿਹੜਾ ਮੈਂ ਤੁਹਾਨੂੰ ਕਹਿ ਰਿਹਾ। ਜਿਵੇਂ ਅੱਗੇ ਮੈਂ ਤੁਹਾਨੂੰ ਜਾਣਕਾਰੀ ਦਿੰਦਾ ਰਹਿਣਾ, ਬਾਗਬਾਨੀ ਜਾਂ ਸਬਜ਼ੀਆਂ 'ਤੇ ਦਿੰਦਾ ਰਹਿਣਾ, ਪਰ ਕਣਕ ਅਤੇ ਝੋਨੇ ਬਾਰੇ ਤਾਂ ਤੁਸੀਂ ਆਪ ਹੀ ਟ੍ਰੇਨਡ ਹੋ, ਤੁਹਾਨੂੰ ਸਾਰੀ ਜਾਣਕਾਰੀ ਆ। ਪਰ ਮੈਂ ਅੱਜ ਸੋਚਿਆ ਵੀ ਮੈਂ ਤੁਹਾਨੂੰ ਕਣਕ 'ਤੇ ਵੀ ਇੱਕ ਜਾਣਕਾਰੀ ਦੇਵਾਂ। ਅੱਜ ਜਿਹੜੀ ਆਪਣੀ ਕਣਕ ਦੀ ਫਸਲ ਆ, ਉਹ ਨਵੰਬਰ ਦੀ ਬੀਜੀ ਗਈ, ਲਗਭਗ ਅੱਸੀ ਨੱਬੇ ਦਿਨਾਂ ਦੀ ਹੋ ਚੁੱਕੀ ਹੈ। ਦੇਖੋ ਜੀ, ਇਹ ਕਣਕ ਆਪਣੀ ਅੱਸੀ ਨੱਬੇ ਦਿਨਾਂ ਦੀ ਹੋ ਚੁੱਕੀ ਹੈ। ਚਲੋ ਕਿਸੇ ਦੀ ਪਝੱਤਰ ਦੀ ਵੀ ਹੋਣੀ, ਕਿਸੇ ਦੀ ਨੱਬੇ ਤੋਂ ਵੀ ਪਲੱਸ ਹੋਣੀ। ਅਤੇ ਮੇਨ ਗੱਲ ਕੀ ਹੈਗੀ, ਗੱਲ ਇਹ ਹੈਗੀ ਵੀ ਆਪਾਂ ਨੂੰ ਗੁੱਲੀ ਡੰਡੇ ਦੀ ਬਹੁਤ ਵੱਡੀ ਸਮੱਸਿਆ ਬਣੀ ਹੋਈ ਆ। ਪੰਜਾਬ ਹਰਿਆਣੇ ਦੇ ਵਿੱਚ ਸਭ ਤੋਂ ਵੱਡੀ ਸਮੱਸਿਆ ਗੁੱਲੀ ਡੰਡੇ ਦੀ ਬਣੀ ਹੋਈ ਆ। ਚੌੜੇ ਪੱਤੇ ਵਾਲੇ ਨੇ ਜਿਹੜੇ, ਉਹ ਤਾਂ ਜਿਹੜੇ ਟ੍ਰੇਨਡ ਜ਼ਿਮੀਂਦਾਰ ਨੇ ਮਾਰ ਲੈਂਦੇ ਨੇ, ਉਹਨਾਂ 'ਚ ਕੋਈ ਦਿੱਕਤ ਨਹੀਂ, ਉਹਨਾਂ ਦਾ ਸਫਾਇਆ ਹੋ ਜਾਂਦਾ। ਉਹਨਾਂ 'ਚ ਕੀ ਕਰਦੇ ਨੇ, ਉਹਨਾਂ 'ਚ ਵੀ ਬਾਹਲੇ ਲੋਕ ਤਾਂ ਕੋਰਤੀ ਥੋੜ੍ਹੀ ਬਹੁਤੀ ਟੂ ਫੋਰ ਡੀ ਜਾਂ ਐਲ ਗ੍ਰਿਪ ਦੀ ਸਪਰੇਅ ਕਰਕੇ ਛੋਟਿਆਂ ਨੂੰ ਹੀ ਮਾਰ ਦਿੰਦੇ ਨੇ, ਤਾਂ ਕਿ ਵੱਡੇ ਹੋ ਕੇ ਫਿਰ ਉਹ ਮਰਦੇ ਨਹੀਂ, ਇਕੱਠੇ ਜਿਹੇ ਹੋ ਜਾਂਦੇ ਨੇ ਅਤੇ ਉਹਨਾਂ ਦੇ ਉੱਤੇ ਬੀਜ ਆ ਜਾਂਦਾ, ਅੱਗੇ ਅਗਲੇ ਸਾਲਾਂ ਵਾਸਤੇ ਬੀਜ ਦਾ ਵਾਧਾ ਹੁੰਦਾ। ਇਸ ਕਰਕੇ ਕੋਰ 'ਤੇ ਕਰ ਦਿੰਦੇ ਨੇ ਜਾਂ ਪਹਿਲਾਂ ਪਾਣੀ ਲਾ ਕੇ ਕਰ ਦਿੰਦੇ ਨੇ, ਯਾਨੀ ਜਿੰਨਾ ਛੋਟਾ ਮਾਰਿਆ ਜਾਵੇ ਉਹ ਉਨਾ ਹੀ ਵਧੀਆ, ਅਤੇ ਮੁੜ ਕੇ ਉਹ ਰੀਜਰਮੀਨੇਸ਼ਨ ਹੁੰਦਾ ਵੀ ਨਹੀਂ। ਅਤੇ ਗੁੱਲੀ ਡੰਡੇ ਦੀ ਸਮੱਸਿਆ ਜਿਹੜੀ ਉਹ ਵੱਡੀ ਸਮੱਸਿਆ, ਚੌੜੇ ਪੱਤੇ ਵਾਲੇ ਤਾਂ ਇਸ ਤਰ੍ਹਾਂ ਆਪਾਂ ਕੰਟਰੋਲ ਕਰ ਲੈਂਦੇ ਹਾਂ। ਉਹ 'ਤੇ ਕਈ ਦਵਾਈਆਂ ਆਉਂਦੀਆਂ ਨੇ, ਜਿਵੇਂ ਐਫ ਡੀ ਟੀ ਆਉਂਦੀ ਆ, ਐਲ ਗ੍ਰਿਪ ਆਉਂਦੀ ਆ, ਟੂ ਫੋਰ ਡੀ ਆਉਂਦੀ ਆ। ਉਹ ਤੁਸੀਂ ਆਪਣੇ ਏਰੀਏ ਦੇ ਹਿਸਾਬ ਨਾਲ, ਆਪਣੀ ਜ਼ਮੀਨ ਦੇ ਹਿਸਾਬ ਨਾਲ ਜਾਂ ਮਹਿਕਮੇ ਦੀ ਸਿਫਾਰਸ਼ ਦੇ ਮੁਤਾਬਕ ਛਿੜਕ ਕੇ ਤੁਸੀਂ ਕੰਟਰੋਲ ਕਰ ਸਕਦੇ ਹੋ। ਉਸ ਤੋਂ ਬਾਅਦ ਜਿਹੜੀ ਗੁੱਲੀ ਡੰਡੇ ਦੀ ਸਮੱਸਿਆ, ਇਹ ਬਹੁਤ ਵੱਡੀ ਸਮੱਸਿਆ। ਇਹਦਾ ਕਾਰਨ ਕੀ ਹੈ? ਹੁਣ ਵਿੱਚ ਵਿੱਚ ਭਰਾਵਾਂ ਦੇ ਫੋਨ ਆਉਂਦੇ ਨੇ, ਉਹ ਕਹਿੰਦੇ ਨੇ ਵੀ ਗੁੱਲੀ ਡੰਡਾ ਮਰ ਵੀ ਸਾਰਾ ਗਿਆ ਸੀ ਅਤੇ ਦੁਬਾਰਾ ਰੀਜਰਮੀਨੇਸ਼ਨ ਹੋ ਗਿਆ। ਰੀਜਰਮੀਨੇਸ਼ਨ ਹੋਣ ਦਾ ਕਾਰਨ ਇੱਕ ਹੀ ਆ, ਜਦੋਂ ਆਪਾਂ ਦੁਬਾਰਾ ਯੂਰੀਆ ਪਾ ਦਿੰਦੇ ਹਾਂ ਤਾਂ ਯੂਰੀਏ ਨਾਲ ਉਹ ਰੀਜਰਮੀਨੇਸ਼ਨ ਹੋ ਜਾਂਦਾ। ਇਹੀ ਜਿਹੀ ਕੋਈ ਵਧੀਆ ਦਵਾਈ ਅਜੇ ਗੁੱਲੀ ਡੰਡੇ ਦੇ ਉੱਤੇ ਆਈ ਨਹੀਂ ਜਿਹੜੀ ਦਾ ਮਤਲਬ ਸੌ ਪਰਸੈਂਟ ਰਿਜ਼ਲਟ ਹੋਵੇ। ਜਿਵੇਂ ਹੁਣ ਜ਼ਿਮੀਂਦਾਰ ਭਰਾ ਕਈ ਕੀ ਕਰਦੇ ਨੇ, ਜਿਵੇਂ ਇੱਕ ਜ਼ਿਮੀਂਦਾਰ ਨੇ ਸ ਸਪਰੇਅ ਛਿੜਕ ਲਈ, ਉਹਨੇ ਛਿੜਕ ਲਈ ਪੱਚੀ ਦਿਨਾਂ ਦੀ ਕਣਕ 'ਤੇ, ਤਾਂ ਉਦੋਂ ਬਾਅਦ ਉਸ ਦੀ ਦੇਖ ਕੇ ਵੇਟ ਕਰਦੇ ਰਹਿੰਦੇ ਨੇ ਵੀ ਜੇ ਇਹਦੇ ਵਧੀਆ ਮਰੂਗਾ ਤਾਂ ਆਪਾਂ ਵੀ ਫਿਰ ਇਹੀ ਦਵਾਈ ਛਿੜਕ ਲਾਂਗੇ। ਪਰ ਜਿਹੜੀ ਇਹ ਦਵਾਈਆਂ ਨੇ, ਦਵਾਈਆਂ ਦਾ ਟਾਈਮ ਟੇਬਲ ਆ, ਕੋਈ ਪੱਚੀ ਦਿਨ 'ਤੇ ਹੁੰਦੀ ਹੈ, ਕੋਈ ਵੀਹ ਦਿਨ 'ਤੇ ਹੁੰਦੀ ਹੈ, ਕੋਈ ਕਿੰਨੇ 'ਤੇ ਹੁੰਦੀ ਹੈ, ਅਤੇ ਇਹ ਟਾਈਮ ਟੇਬਲ ਮੁਤਾਬਕ ਛਿੜਕਣਾ ਹੀ ਨੇ। ਜਿਵੇਂ ਤੁਸੀਂ ਮੰਨ ਕੇ ਚੱਲੋ, ਜੇਕਰ ਆਪਾਂ ਨੇ ਕੋਈ ਜਿਵੇਂ ਚੌੜੇ ਪੱਤੇ ਵਾਲੀ ਵੀ ਮੈਂ ਦੱਸ ਰਿਹਾ, ਤਾਂ ਚਾਲੀ ਦਿਨਾਂ ਤੋਂ ਪਹਿਲਾਂ ਪਹਿਲਾਂ ਕਰੋ, ਟੂ ਫੋਰ ਡੀ ਕਰ ਲਓ, ਐਲ ਗ੍ਰਿਪ ਕਰ ਲਓ, ਅਤੇ ਮਤਲਬ ਆਹ ਕਰ ਲਓ, ਐਫ ਡੀ ਟੀ ਕਰ ਲਓ।
ਉਸ ਤੋਂ ਬਾਅਦ ਗੁੱਲੀ ਡੰਡੇ ਵਾਲੀ ਜੇਕਰ ਆਪਾਂ ਅਗੇਤੀ ਕਰਦੇ ਹਾਂ ਤਾਂ ਉਹਦੇ ਨਾਲ ਫੇਰ ਆਪਾਂ ਨੂੰ ਰੀ ਜਰਮੀਨੇਸ਼ਨ ਦੀ ਦਿੱਕਤ ਆਉਂਦੀ ਆ। ਜੇਕਰ ਜ਼ਿਆਦਾ ਗੁੱਲੀ ਡੰਡਾ ਤਾਂ ਆਪਾਂ ਪਹਿਲਾਂ ਕਰ ਲਓ, ਕੋਈ ਸਲਫੋ ਸਲਫਰਾਨ ਕਰ ਲਓ ਜਾਂ ਮੈਟ ਸਲ ਮੈਟ ਪਲੱਸ ਸਲਫੋ ਕਰ ਲਓ, ਜਿਵੇਂ ਟੋਟਲ ਆਉਂਦੀ ਆ, ਜਾਂ ਅਟਲਾਂਟਸ ਕਰ ਲਓ। ਆਪਾਂ ਕਿਸੇ ਵੀ ਕੰਪਨੀ ਦੀ ਮਸ਼ਹੂਰੀ ਨਹੀਂ ਕਰਦੇ। ਜਿਵੇਂ ਛੋਟੀ ਕਣਕ ਆ ਤਾਂ ਉਦੋਂ ਕਰ ਲਓ, ਕੋਈ ਦਿੱਕਤ ਨਹੀਂ, ਉਹਦੇ ਨਾਲ ਕਣਕ ਨੂੰ ਧੱਕਾ ਵੱਜੂਗਾ, ਜੇ ਫਟਾਰਾ ਵਧੂਏ ਵਧੂਗਾ, ਕੋਈ ਦਿੱਕਤ ਨਹੀਂ। ਪਰ ਜਦੋਂ ਕਣਕ ਯੂਨੀਵਰਸਿਟੀ ਦੇ ਮੁਤਾਬਕ ਤਾਂ ਕਣਕ 'ਤੇ ਪੰਤਾਲੀ ਦਿਨਾਂ ਤੋਂ ਬਾਅਦ ਕੋਈ ਨਦੀਨ ਨਾਸਕ ਸਪਰੇਅ ਹੋਣੀ ਨਹੀਂ ਚਾਹੀਦੀ, ਪਰ ਆਪਣੀ ਮਜਬੂਰੀ ਆ, ਆਪਾਂ ਵੀ ਕੀ ਕਰ ਸਕਦੇ ਹਾਂ। ਉਸ ਤੋਂ ਬਾਅਦ ਜੇਕਰ ਤੁਸੀਂ ਸਪਰੇਅ ਕਰਨੀ ਵੀ ਹੈ ਨਾ, ਤਾਂ ਤੁਸੀਂ ਇੱਕ ਐਕਸੀਅਲ ਚਾਰ ਸੌ ਐਮ ਐਲ ਜਾਂ ਚਾਰ ਸੌ ਤੋਂ ਛੇ ਸੌ ਐਮ ਐਲ ਐਕਸੀਅਲ ਜੇ ਜ਼ਿਆਦੇ ਆ, ਤਾਂ ਨਾਲ ਕੰਡੀਨੋ ਫੋਫ, ਜਿਹਨੂੰ ਟੋਪਿਕ ਦੇ ਨਾਂ 'ਤੇ ਜਾਣਿਆ ਜਾਂਦਾ, ਸਾਰੀਆਂ ਕੰਪਨੀਆਂ ਦੀ ਆਉਂਦੀ ਆ, ਅਤੇ ਉਸ ਦਾ ਸਪਰੇਅ ਕਰੋ। ਅਤੇ ਮੈਂ ਕਿਸੇ ਬ੍ਰਾਂਡ ਦੀ ਸਿਫਾਰਸ਼ ਨਹੀਂ ਕਰਦਾ, ਅਤੇ ਐਕਸੀਅਲ ਵੀ ਸਾਰੀਆਂ ਕੰਪਨੀਆਂ ਦੀ ਆਉਂਦੀ ਹੈ, ਐਕਸੀਅਲ ਵਾਲਾ ਸਾਲਟ ਕਹਿ ਕੇ ਲੈ ਸਕਦੇ ਹੋ ਬਾਜ਼ਾਰ ਦੇ ਵਿੱਚੋਂ। ਅਤੇ ਉਸ ਤੋਂ ਬਾਅਦ ਇੱਕ ਮੈਂ ਤੁਹਾਨੂੰ ਹੋਰ ਬੇਨਤੀ ਕਰਦਾ। ਬੇਨਤੀ ਕੀ ਆ, ਜੇ ਤੁਸੀਂ ਗੁੱਲੀ ਡੰਡੇ ਦਾ ਚੰਗਾ ਹੱਲ ਕਰਨਾ ਤਾਂ ਤੁਸੀਂ ਜਦੋਂ ਵੀ ਗੁੱਲੀ ਡੰਡੇ ਵਾਲੀ ਸਪਰੇਅ ਕਰਦੇ ਹੋ, ਟੂ ਫੋਰ ਡੀ ਜਾਂ ਤੁਸੀਂ ਮ ਚੌੜੇ ਪੱਤੇ ਵਾਲੀ ਕਰਦੇ ਹੋ, ਚਾਹੇ ਵੱਡੇ ਪਾਵਰ ਪੰਪ ਨਾਲ ਕਰ ਦਿਓ। ਜੇਕਰ ਤੁਸੀਂ ਗੁੱਲੀ ਡੰਡੇ ਵਾਲੀ ਸਪਰੇਅ ਕਰਨੀ ਆ ਤਾਂ ਉਸ ਦੇ ਲਈ ਤੁਸੀਂ ਹੱਥ ਵਾਲੀ ਟੈਂਕੀ ਪੰਪ, ਪਿੱਠੂ ਵਾਲਾ ਪੰਪ ਉਹ ਵਰਤੋ ਜਾਂ ਵੱਧ ਤੋਂ ਵੱਧ ਬੈਟਰੀ ਵਾਲਾ ਵਰਤ ਸਕਦੇ ਹੋ। ਸਭ ਤੋਂ ਜ਼ਿਆਦਾ ਵਧੀਆ ਫੀਲਡ ਦੇ ਵਿੱਚ ਦੇਖਿਆ ਗਿਆ ਤਾਂ ਇਸ ਦੇ ਹੱਥ ਵਾਲੇ ਪੰਪ ਦੇ ਰਿਜ਼ਲਟ ਆਏ ਨੇ ਪਿਛਲੇ ਸਾਲਾਂ ਦੇ ਵਿੱਚ। ਅਸੀਂ ਨੇ ਇਹ ਦੇਖਿਆ ਗਿਆ, ਤਜਰਬਾ ਕਰਿਆ ਗਿਆ, ਤੁਸੀਂ ਵੀ ਕੀਤਾ ਹੋਣਾ ਤਾਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਇਸ ਤਰ੍ਹਾਂ ਕਈ ਜ਼ਿਮੀਂਦਾਰ ਭਰਾ ਆਪਣੀ ਜਗ੍ਹਾ 'ਤੇ ਸਹੀ ਹੁੰਦੇ ਨੇ, ਦੁਕਾਨਦਾਰ ਆਪਣੀ ਜਗ੍ਹਾ 'ਤੇ ਸਹੀ ਹੁੰਦੇ ਨੇ। ਜਿਵੇਂ ਦੁਕਾਨਦਾਰ ਤੋਂ ਲਿਆਤੀ ਗਈ ਦਵਾਈ ਘਰੇ ਰੱਖ ਲੈਂਦੇ ਨੇ ਜ਼ਿਮੀਂਦਾਰ, ਕਈ ਵਾਰੀ ਵਾਹਣ ਥੋੜ੍ਹਾ ਬਹੁਤਾ ਗਿੱਲਾ ਜਾਂ ਟਾਈਮ ਨਹੀਂ ਲੱਗਦਾ, ਅਤੇ ਫਿਰ ਉਹ ਲੇਟ ਦੇ ਵਿੱਚ ਸਪਰੇਅ ਕਰਦੇ ਨੇ। ਜਿਵੇਂ ਹੁਣ ਆਪਣੀ ਕਣਕ ਆ, ਮੰਨ ਲਓ ਵੀ ਅੱਸੀ ਨੱਬੇ ਦਿਨ ਦੀ ਹੋ ਚੁੱਕੀ ਹੈ। ਇਸ ਟਾਈਮ 'ਤੇ ਵੀਰ ਜੀ ਜੇ ਤੁਸੀਂ ਇਹ ਐਕਸੀਅਲ ਪਲੱਸ ਕੰਡੀਨੋ ਦੀ ਵੀ ਸਪਰੇਅ ਕਰਦੇ ਹੋ ਤਾਂ ਉਸ ਦੇ ਨਾਲ ਵੀ ਤੁਹਾਡਾ ਝਾੜ 'ਤੇ ਅਸਰ ਪੈਣਾ, ਝਾੜ ਘੱਟ ਜਾਣਾ ਅਤੇ ਬੱਲੀ ਕੋਈ ਥੋਥੀ ਰਹਿ ਜਾਣੀ ਆ, ਕੋਈ ਬੱਲੀ ਦਾ ਸਾਈਜ਼ ਨਹੀਂ ਪੂਰਾ ਨਿਕਲਣਾ। ਇਹ ਚੀਜ਼ਾਂ ਦੀ ਸਮੱਸਿਆ ਤੁਹਾਨੂੰ ਆਊਗੀ ਉਹ ਆਊਗੀ। ਤੁਸੀਂ ਝਾੜ ਵਧਾਉਣ ਦੀ ਜਗ੍ਹਾ ਆਪਣਾ ਝਾੜ ਨਾ ਘਟਾ ਬੈਠਿਓ। ਇਸੇ ਕਰਕੇ ਮੈਨੂੰ ਇਹ ਵੀਡੀਓ ਬਣਾਉਣੀ ਪਈ ਆ ਵੀ ਤੁਸੀਂ ਹੁਣ ਅੱਸੀ ਦਿਨਾਂ ਤੋਂ ਉੱਪਰ ਜਿਹੜੇ ਵੀਰਾਂ ਦੀ ਕਣਕ ਸਭ ਦੀ ਉਹ ਲਗਭਗ ਅੱਸੀ ਪਝੱਤਰ ਦਿਨਾਂ ਤੋਂ ਉੱਤੇ ਕਣਕ ਹੋ ਚੁੱਕੀ ਹੈ, ਤਾਂ ਉਹ ਕਿਸੇ ਵੀ ਦਵਾਈ ਦੀ ਸਪਰੇਅ ਨਾ ਕਰਨ। ਸਾਰੀਆਂ ਦਵਾਈਆਂ ਦਾ ਸਪਰੇਅ ਕਰਨ ਨਾਲ ਨੁਕਸਾਨ ਹੀ ਆ।
ਜਿਵੇਂ ਤੁਸੀਂ ਮੰਨ ਲਓ, ਚਲੋ ਯੂਨੀਵਰਸਿਟੀ ਦੀ ਸਿਫਾਰਸ਼ ਵੀ ਛੱਡੋ, ਤੁਸੀਂ ਪੈਂਹਠ ਦਿਨਾਂ ਦੀ ਫਸਲ 'ਤੇ ਐਕਸੀਐਲ ਪਲੱਸ ਕੰਡੀਨੋ ਕੰਡੀਨੋ ਦੇ ਤਿੰਨ ਪੈਕਟ, ਐਕਸੀਐਲ ਚਾਰ ਤੋਂ ਛੇ ਸੌ ਐਮ ਐਲ ਪਾ ਕੇ ਸਪਰੇਅ ਕਰ ਦਿਓ ਤਾਂ ਤੁਹਾਡਾ ਗੁੱਲੀ ਡੰਡਾ, ਉਸ ਤੋਂ ਪਹਿਲਾਂ ਆਪਣਾ ਯੂਰੀਆ ਪੂਰਾ ਕਰੋ, ਯੂਰੀਆ ਪੂਰਾ ਕਰਨ ਤੋਂ ਬਾਅਦ ਇਹ ਸਪਰੇਅ ਕਰੋ ਤਾਂ ਤੁਹਾਡੇ ਗੁੱਲੀ ਡੰਡੇ ਦਾ ਕੁਛ ਕੁਛ ਪਰਸੈਂਟ ਹੱਲ ਹੋ ਸਕਦਾ। ਅਤੇ ਇਸ ਤਰ੍ਹਾਂ ਮਤਲਬ ਤੁਸੀਂ ਜੇਕਰ ਹੁਣ ਨਸਿਆਰੇ 'ਤੇ ਇਹ ਕਣਕ ਆ ਜਿਹੜੀ ਇਹ ਝੰਡੇ ਪੱਤੇ 'ਤੇ ਆ ਚੁੱਕੀ ਹੈ, ਇਸ 'ਤੇ ਸਪਰੇਅ ਕਰੋਗੇ ਤਾਂ ਤੁਸੀਂ ਆਪਣਾ ਨੁਕਸਾਨ ਕਰੋਗੇ। ਇਸ 'ਤੇ ਤਾਂ ਹੁਣ ਅੱਗੇ ਹੋਰ ਸਪਰੇਹਾਂ ਜਿਹੜੀਆਂ ਚੰਗੇ ਨਸਿਆਰੇ ਲਈ ਨੇ ਉਹਨਾਂ 'ਤੇ ਵੀਡੀਓ ਬਣਾ ਕੇ ਪਾਵਾਂਗੇ, ਉਹ ਕਰਨ ਦਾ ਤੁਹਾਡਾ ਹੱਕ ਬਣਦਾ। ਇਸ 'ਤੇ ਹੁਣ ਨਦੀਨ ਨਾਸਕ ਸਪਰੇਅ ਬਿਲਕੁਲ ਨਾ ਕਰੋ, ਕਿਉਂਕਿ ਕਣਕ ਆ ਜਿਹੜੀ ਇਹ ਝੰਡੇ ਪੱਤੇ 'ਤੇ ਆ। ਝੰਡੇ ਪੱਤੇ 'ਤੇ ਤੁਹਾਨੂੰ ਪਤਾ ਹੀ ਆ ਵੀ ਬਸ ਬੱਲੀ ਨਿਕਲਣ ਨੂੰ ਤਿਆਰ ਆ। ਇਹਦੇ ਉੱਤੇ ਕਿਸੇ ਮਾੜੇ ਅਸਰ ਵਾਲੀ ਤੁਸੀਂ ਨਦੀਨ ਨਾਸਕ ਦਵਾਈ ਨਾ ਕਰੋ, ਕੋਈ ਵੀ ਨਾ ਕਰੋ। ਬਲਕਿ ਮੈਂ ਤੁਹਾਨੂੰ ਇਹ ਵੀ ਕਹਿਣਾ ਹੀ ਚਾਹੁੰਦਾ ਵੀ ਐਕਸੀਐਲ ਪਲੱਸ ਕੰਡੀਨੋ ਵੀ ਨਾ ਕਰੋ। ਜੇਕਰ ਕਰਨੀ ਆ ਹੁੰਦੀ ਹੈ ਤੁਸੀਂ ਨੇ ਤਾਂ ਪਹਿਲਾਂ ਕਰਿਆ ਕਰੋ। ਕਈ ਜ਼ਿਮੀਂਦਾਰ ਭਰਾ ਪਹਿਲਾਂ ਦੁਕਾਨਦਾਰਾਂ ਤੋਂ ਲਿਆ ਕੇ ਦਵਾਈ ਘਰੇ ਰੱਖ ਲੈਂਦੇ ਨੇ, ਉਦੋਂ ਬਾਅਦ ਦੇ ਵਿੱਚ ਉਹ ਫੇਰ ਛਿੜਕੀ ਜਾਂਦੇ ਨੇ, ਉਹਦੇ ਨਾਲ ਆਪਣਾ ਨੁਕਸਾਨ ਕਰ ਬੈਠਦੇ ਨੇ। ਇਸ ਕਰ ਇਹ ਤਰੀਕੇ ਨਾਲ ਜੇਕਰ ਤੁਸੀਂ ਸਾਡੀ ਗੱਲ ਨੂੰ ਫੋਲੋ ਕਰਦੇ ਹੋ ਤਾਂ ਤੁਹਾ ਤੁਸੀਂ ਨੁਕਸਾਨ ਤੋਂ ਬਚ ਸਕਦੇ ਹੋ। ਇਸ ਤਰ੍ਹਾਂ ਮੈਂ ਤੁਹਾਨੂੰ ਵਾਰ-ਵਾਰ ਕਹਿੰਦਾ ਵੀ ਇਸ ਟਾਈਮ ਨਦੀਨ ਨਾਸਕ ਸਪਰੇਅ ਨਾ ਕਰੋ। ਇੰਨਾ ਕੁਛ ਕਹਿੰਦਾ ਹੋਇਆ ਅਤੇ ਜੇ ਕੋਈ ਗਲਤ ਬੋਲ ਗਿਆ ਤਾਂ ਖਿਮਾ ਦਾ ਜਾਚਕ ਹਾਂ, ਅਤੇ ਚੈਨਲ ਨੂੰ ਸਬਸਕ੍ਰਾਈਬ ਅਤੇ ਸ਼ੇਅਰ ਕਰੋ।